ਬੱਚਿਆਂ ਦਾ ਪਿਛਲੇ ਅਨਸਰ ਪਰ ਇਹ ਕਿ ਉਹਨਾਂ ਦੇ ਨਾਲ ਖੜੀ ਹੈ ਉਹਨਾਂ ਦੇ ਹੰਝੂ ਪੁੱਝੀ ਹੈ ਹੌਸਲਾ ਕੀ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਸਲ ਜਵਾਬ ਦੀ ਜਿਹੜੇ ਟਿਪਰ ਵਾਲੇ ਸੀ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਭਈ 100 ਟਿਪਰ ਨੇ ਜਿਹੜੇ ਸਮਾਨੇ ਵੇਚਦੀ ਲੰਘਦੇ ਨੇ ਜਿਵੇਂ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਕ ਸੀਗਾ ਜਿਹਦੀ ਕੋਈ ਲਰਨਿੰਗ ਲਾਇਸੈਂਸ ਨਹੀਂ ਚਲ ਕੇ ਟਿਪਰ ਵਾਸਤੇ ਹੈਵੀ ਦਾ ਲਾਇਸੈਂਸ ਹੈ ਕਿਨੇ ਇਹ ਗਲਤੀ ਕੀਤੀ ਜਾਂ ਕਿਵੇਂ ਕਿਦੇ ਨਾਲ ਮਿਲੀ ਪੁਗਤ ਹੈ ਕੋਈ ਬਖਸ਼ਣ ਜਾਓ 13 ਤਰੀਕ ਨੂੰ ਅਸੀਂ ਉਹ ਐਂਬੂਲੈਂਸਾਂ ਦੇਣੀਆਂ ਨੇ ਉਹਦੇ ਚੋ ਸੱਤ ਐਂਬੂਲੈਂਸ ਜਿਹੜੀਆਂ ਨਾ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਲੱਗ ਰਹੇ ਨੇ ਚਿਲਡਰਨ ਮੈਮੋਰੀ ਉਹਨਾਂ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ ਹੈਗਾ ਬੜੀ ਦਿਲ ਕੰਬਾਉ ਔਰ ਬੜੀ ਮੰਦਭਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਉਹ ੱਚਲਣੇ ਪਈ ਸਾਰੇ ਵਾਸੀਆਂ ਨੂੰ ਕਹੂੰਗਾ ਇਕੱਲੇ ਸੱਤ ਪਰਿਵਾਰ ਨਹੀਂ ਕਿਉਂਕਿ ਬੱਚੇ ਸਾਰੇ ਸਾਂਝੇ ਹੁੰਦੇ ਆ ਛੋਟੇ-ਛੋਟੇ ਪੁੱਲਾ ਮਰ ਕੇ ਬੱਚੇ ਸਕੂਲ ਤੋਂ ਪਰ ਕੇ ਵਾਪਸ ਆ ਰਹੇ ਸੀ ਆਮਨ ਦੀ ਗੱਡੀ ਦਾ ਐਕਸੀਡੈਂਟ ਹੋਇਆ ਜ ਜਿਹਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਦੀ ਬੜੀ ਦਰਦਨਾਕ 30 ਵੀਰਕੀ ਬੱਚੀਆਂ ਵੀ ਸੋ कुछ परिवार अटेल कुछ इंसाफ की वापस ले नहीं सकते पर यह कि ना खड़ी तो है हंजू पूजीए हौसला दे सियाने कहें खुशिया वन दुग्निया हो जाए दुख वंटन अद्धे रह जाए सो तो मैं तो दुख वही तो और जो इन्होंने मंगा कीतिया ਇਸ ਪ੍ਰਸ਼ਾਸਨ ਵੱਲੋਂ proper ਤਰੀਕੇ ਨਾਲ ਐਫ ਆਈ ਆਰ ਨਹੀਂ ਕੀਤੀ ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਦਾ ਪਦਵੀ ਉਹਨਾਂ ਨੇ ਕੀਤੀ ਚਾਹੀਦੀ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਕੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂਕਲਾ ਤਾਂ ਉਹ ਕਰਤਾ ਉਸ ਕਿਸਮ ਦਾ ਤੇ ਬਿਲਕੁਲ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿਪਰ ਵਾਲੇ ਸੀਗੇ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਕਈ 100 ਟਿਪਰ ਨੇ ਜਿਹੜੇ ਸਮਾਨੇ ਵਿੱਚ ਦੀ ਲੰਘਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ਓਵਰਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਇਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਜਵਾਕ ਸੀਗਾ ਜਿਹਦੀ ਕੋਈ ਲਰਨਿੰਗ ਲਾਇਸੈਂਸ ਨਹੀਂ ਜਦਕਿ ਟਿਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਹੈ ਗਲਤੀ ਕੀਤੀ ਜਾਂ ਕਿਵੇਂ ਕੀ ਦਿਨਾਂ ਮਿਲੀ ਪੁਕਤਾ ਕੋਈ ਬਖਸ਼ਣ ਜਾਉ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚ ਬੋਲ ਰਿਹਾ ਹਾਂ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਪੰਨਰਾ ਸਕੂਲ ਚ ਪੜਾਉਂਦੇ ਸੀ ਪਸਿਆਣੇ ਤੋਂ ਧਰਪੰਨ ਪੰਨਰਾ ਤੋਂ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੀ ਪਾਸੇ ਜਾਣਾ ਸੀ ਕਾਉਂ ਟਰੈਕਟਰ ਨੈਕਸਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀਡ ਦੀ ਹੱਡੀ ਦਾ ਜਿਹੜੇ ਦੋ ਮਣਕੇ ਟੁੱਟ ਗਏ ਸੀ ਤਾਂ ਉਹਨਾਂ ਦੀਆਂ ਲੱਤਾਂ ਚੱਲਣੋਂ हट ਗਈਆਂ ਸੀ ਬਾਅਦ ਵਿੱਚ ਉਹਨੂੰ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਸ ਸੜਕ 'ਤੇ ਉੱਪਰ ਨਾ ਬਹੁਤ ਔਖਾ ਹੁੰਦਾ ਸੋ ਮੈਂ ਖੁਦ ਇਸ ਸੜਕ 'ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਦੀ ਇਸ ਗੱਲ ਦਾ ਕੋਰ ਜੋ ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟਨ ਡਿਸੀਸ ਹੈ ਭਾਣੂ ਕਹਿੰਦਾ ਕਿ ਸਾਰਾ ਇਹ ਤਾਂ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਇਸ ਪਾਤਰਾ ਤੱਕ ਕਰਾ ਤੇ ਸਿਆਣੇ ਇਹ ਜੋ ਹਸਪਤਾਲ ਹੈ ਤੇ ਹਸਪਤਾਲ ਜਿਹੜਾ ਅਪਡੇਟ ਕਰ ਰਹੇ ਆਂ ਇੱਥੋਂ ਦਾ ਜੇ ਹਸਪਤਾਲ ਅਪਰੇਡ ਹੁੰਦਾ ਸ਼ਾਇਦ ਕੁਝ ਬੱਚੇ ਨੇ ਜਾਨਾ ਪਛ ਵੀ ਸਕਦੇ ਬਿਲਕੁਲ ਹੈ ਨਾ ਤੇ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸਾਂ ਦੇਣੀਆਂ ਨੇ ਉਹਦੇ ਚੋਂ 7 ਐਂਬੂਲੈਂਸ ਜਿਹੜੀਆਂ ਇਹਨਾਂ 7 ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਲਾਗੇ ਨੂੰ ਦੇ ਰਹੇ ਚਿਲਡਰਨ ਮੈਮੋਰੀ ਉਹਨਾਂ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ ਲਾਗੇ ਇਹ ਤਾਂ ਕਿ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਨ ਇਨਕੁਆਇਰੀ ਕਰਾਂਗੇ ਕਰਾਂਗੇ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਇਹ ਚ ਉਹਰੀਅਲ ਟਰਸਟ ਬਣਾਉਣਗੇ ਉਹ ਨਰੈਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਖੋਂ ਪੜਾਈ ਪੱਖੋਂ ਰਹਿ ਜਾਣ ਕਿ ਮੈਂ ਪੜ ਨਹੀਂ ਸਕਿਆ ਮੈਨੂੰ ਜਿਹੜਾ ਪਾਸੇ ਨਹੀਂ ਗਰੀਓ ਇਸ ਸਮਾਨੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਨੂੰ ਸਕੂਲ ਆਫ ਐਮੀਨੈਂਸ ਬਣਾ ਰਹੇ ਆ ਤੇ ਉੱਥੇ 15-20 ਬੱਸਾਂ ਤਾਂ ਪੈਸੇ ਵੀ ਮਿਲਣਗੇ ਪਰ ਜਿਹੜਾ ਇਹ ਟਰਸਟ ਬਣਾਉਣਗੇ ਚਿਲਡਰ ਮੋਰ ਉਹਦੇ ਵਿੱਚ ਵੀ ਸਰਕਾਰ ਆਪਣੀ ਬਣਾ ਸੀਐਮ ਸਾਹਿਬ ਕਾਫੀ ਥਾ ਤੇ ਪੂਰੇ ਪੰਜਾਬ ਦੇ ਵਿੱਚ ਟਿਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਦਿਓ ਕਿ ਕਿਥੋਂ ਚੱਲਦੇ ਓਵਰਲੋਡਡ ਚੱਲਦੇ ਆ ਮੋਸਟਲੀ ਹੈਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਬਟਾ ਨੈਕਸਸ ਹੀ ਫੜਿਆ ਜਾਂਦਾ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਏ ਕਿ ਸਰ ਕੁਝ ਬੱਸਾਂ ਦੇ ਵਿੱਚ ਹਾਲੇ ਵੀ ਦੇਖਿਆ ਜਾਂਦਾ ਸੀ ਤੇ ਸਕੂਲਾਂ ਦਾ ਪੈਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਜੇ ਘਟਨਾਵਾਂ ਨਾ ਹੋਣ ਦੇਖੋ 6ਵੀਂ 7ਵੀਂ ਵਾਲੇ ਬੱਚੇ ਕੁਝ ਕਿ ਇਹ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਰੇ ਮਾਪਿਆਂ ਨਾਲ ਗੱਲਾਂ ਕਰਨ ਲੱਗੀ ਸੀ ਕਿ ਆਈਐਸ ਕਿਵੇਂ ਬਣ ਜਾਈ ਪਏ ਸਿੰਨ ਇੰਟੈਲੀਜੈਂਟ ਬੱਚੀ ਸੀ ਸੁਪਨੇ ਹਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪਰਮਾਤਮਾ ਨੂੰ ਕੁਝ ਹੋਰ ਮੰਜ਼ੂਰ ਸੀ ਸਰਕਾਰ ਬਿਲਕੁਲ ਵਿਦਾਇਕਾਂ ਦੇ ਪਰਿਵਾਰਾਂ ਦੇ ਨਾਲ ਨਹੀਂ ਕਰਦੀ ਬਹੁਤ ਮਜ਼ੇਦਾਰ ਸੀ ਵਿਦਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਜੀ ਕਿਧਰ ਮਾਰਕਾ ਨਾਲ ਕੋਈ ਵਿਦਾਇਕਾਂ ਦਾ ਵੀ ਰੋਲ ਰਿਹਾ ਹੈ ਜੀ ਜਿਹਦਾ ਜਿਹਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵ代ਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨਹੀਂ ਬਖਸ਼ੇ ਜਾਉਂਦੇ ਜੀਨੇ ਜੇ ਕੋਈ ਕਿ ਪੁਰਾਣੇ ਮਾਮਲੇ ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਭੀਕ ਕਰਨੀ ਹੈ ਫਲਾਂ ਤੋਂ ਕੋਈ ਨਹੀਂ ਬਚਾ ਸਕਦਾ ਥੈਂਕ ਯੂ ਸਰ ਤੇ ਇਹ ਜਿਹੜੀਆਂ ਕਿਉਂਕਿ ਦੇਖੋ ਐਡੀ ਬਡੀ ਘਟਨਾ ਹੋ ਗਈ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਮਾਤਮਾ ਵੱਲੋਂ ਕੋ ਕਮੀ ਪਰ ਜਦੋਂ ਕਈ ਵਾਰੀ ਕੀ ਹੈ ਕਿ ਜਾਂਚ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਮਾਈਂਡ ਕਿਧਰ ਉਧਰ ਡਾਈਵਟ ਹੋ ਜਾਂਦੀ ਲੇਡੀਜ਼ ਕਰੇ ਬਟੇ ਬਟੀਆਂ ਨੰਬਰ ਦੇਖਦੇ ڈپریشن ਚ ਚਲੇ ਜਾਂ। ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਵੇਂ ਟਰਸਟ ਹੈ। ਟਰਸਟ ਵੀ ਉਹ ਚੁੱਕਾ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ ਸਰਕਾਰ ਉਹਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚੇ ਆ ਕਿ ਆਪਣੀ ਆਪਣੀ ਖੁਸ਼ੀ ਦੇਖਣ। ਕੰਮ ਖਤਮ ਕਰ ਰਹੇ ਸੀ ਪ੍ਰਵਾਨ। ਹਾਂ ਜੀ ਮੈਂ ਕੋ ਪਰ ਨੇ ਮੈਂ ਧੰਨਵਾਦ ਵੀ ਕਰਦਾ ਸਾਰੇ ਪ੍ਰਵਾਨਾ। ਉਹਨਾਂ ਨੇ ਮੈਨੂੰ ਕਿਹਾ ਕਿ ਧੰਨਵਾਦ ਖਤਮ ਕਰ ਰਹੇ। ਔਰ ਮੈਂ ਨਾਲ ਖੜੂ। ਔਰ ਸੱਤ ਤੋਂ ਐਂਬੂਲੈਂਸਸ 13 ਤਰੀਕ ਨੂੰ ਮਿਲ ਜਾਣਗੇ ਸਕੂਲ ਆਫ ਐਮਿਨੈਂਸ ਬਣ ਰਿਹਾ ਹਸਪਤਾਲ ਨੂੰ ਉਹ ਅਪਗ੍ਰੇਡ ਕਰ ਰਹੇ ਨਾਲਿਕ پارک ਚਿਲਦਨ ਮੈਮੋਰੀਅਲ ਪਾਰਕ ਹੋ ਜਾਣਾ ਤੇ 4 ਲੇਨ ਆਪਾਂ ਉਹ ਕਰ ਰਹੇ ਹਾਂ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜਾਵੇ